ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਅਕਾਲ ਪੁਰਖ ਜੀ ਦੀ ਮਿਹਰ ਸਦਕਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਇਤਿਹਾਸ ਦੇ ਪੰਨਿਆਂ ਚੋਂ ਪ੍ਰਕਾਸ਼ ਕੀਤਾ ਜਾ ਰਿਹਾ ਹੈ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ਼੍ਰੀ ਅਕਾਲ।
ਠੱਠਾ ਸਾਹਿਬ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਜੋ ਤੁਸੀਂ ਪ੍ਰਕਾਸ਼ ਕਰ ਰਹੇ ਜੇ, ਇਸ ਨੂੰ ਲੜੀ ਨੂੰ ਅੱਗੇ ਜੋੜਨ ਲਈ ਸਾਨੂੰ ਅੱਗੇ ਇਤਿਹਾਸ ਦੱਸੋ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੰਧੂ ਸਾਹਿਬ, ਗੁਰੂ ਨਾਨਕ ਸਾਹਿਬ ਇਹ ਸੁਲਤਾਨਪੁਰ ਲੋਧੀ ਪਹੁੰਚੇ ਪਰਿਵਾਰ ਸਮੇਤ, ਮਾਤਾ ਸੁਲੱਖਣੀ ਦੇ ਸਮੇਤ।
ਹਾਂਜੀ।
ਔਰ ਇਸੇ ਹੀ ਸਮੇਂ ਦੇ ਦੌਰਾਨ ਸਮਾਂ ਆਪਣੀ ਚਾਲ ਚੱਲਿਆ ਔਰ ਸਮਾਂ ਇੱਥੇ ਕੁ ਜੇ ਪਹੁੰਚਿਆ ਕਿ ਗੁਰੂ ਨਾਨਕ ਸਾਹਿਬ ਦੀ ਜਗਤ ਦੇ ਨਾਲ ਸਾਂਝ ਪਈ।
ਹਾਂਜੀ।
ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਕੈਹਾ ਕੰਚਨ ਤੁੱਟੇ ਸਾਰ, ਅਗਨੀ ਗੰਨ ਪਾਏ ਲੁਹਾਰ, ਗੋਰੀ ਸੇਤੀ ਟੁੱਟੇ ਪਤਾਰ ਤੇ ਪੁੱਤੀ ਗੰਨ ਪਵੇ ਸੰਸਾਰ।
ਬਿਲਕੁਲ।
ਔਰ ਇਹ ਮਾਵਾਂ ਜਿਹੜੀਆਂ ਹੋਇਆ ਕਰਦੀਆਂ ਨੇ, ਮਾਵਾਂ ਬਾਰੇ ਵੀ ਪ੍ਰੋਫੈਸਰ ਮੋਹਨ ਸਿੰਘ ਨੇ ਬੜਾ ਸੁੰਦਰ ਲਿਖਿਆ ਹੈ। ਉਹ ਕਹਿੰਦੇ ਨੇ, ਮਾਵਾਂ ਭਾਵੇਂ ਹੋਣ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਸ਼ਾਹੀ ਕਰੀਂ ਵਿਆਹੀਆਂ ਵਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਪੂਰਾ ਕਦੀ ਸ਼ਿੰਗਾਰ ਨਾ ਹੋਏ, ਪਰ ਜੇ ਗੋਦੀ ਚ ਲਾਲ ਨਾ। ਗੁਰੂ ਨਾਨਕ ਸਾਹਿਬ ਦੀ ਜਗਤ ਦੇ ਨਾਲ ਸਾਂਝ ਪਈ।
ਹਾਂਜੀ।
ਔਰ ਸੁਲਤਾਨਪੁਰ ਲੋਧੀ ਵਿਖੇ ਹੀ ਗੁਰੂ ਨਾਨਕ ਸਾਹਿਬ ਦੇ ਘਰ ਇੱਕ ਬਾਲ ਹੋਇਆ।
ਅੱਛਾ।
ਮਾਂ ਸੁਲੱਖਣੀ ਦੇ ਪੇਟੋਂ ਇੱਕ ਬਾਲ ਹੋਇਆ। ਔਰ ਇਹ ਜਦੋਂ ਬਾਲ ਪੈਦਾ ਹੋਇਆ ਤੇ ਦਾਈ ਨੇ ਵੇਖਿਆ ਕਿ ਅੱਗੇ ਮੇਰੇ ਹੱਥਾਂ ਵਿੱਚ ਅਨੇਕਾਂ ਬਾਲਕ ਪੈਦਾ ਹੋਏ।
ਹਾਂਜੀ।
ਔਰ ਜੋ ਇਸ ਬਾਲਕ ਦੇ ਲੱਛਣ ਨੇ, ਉਹ ਦੂਸਰੇ ਬਾਲਕਾਂ ਨਾਲੋਂ ਵੱਖਰੇ ਆ।
ਅੱਛਾ ਜੀ।
جدوں ایہہ بالک پیدا ہویا نا،
ہاں جی۔
ایہناں دے کن وچ ماس دا مندرا آدی سی شروع توں ہی۔
اچھا۔
مطلب آدی آپاں کہہ دیندے آں، شروع توں کہہ دیندے آں، یا ਜਮਾਂਦਰੂ کہہ دیندے آں، ਜਾਂ ਜਨਮ ਤੋਂ ਕਹਿ دیندے آں۔
جماندرو۔ ہاں جی۔
ਜਨਮ ਤੋਂ ਹੀ، ਜਮਾਂਦਰੂ ਹੀ ਇਹਨਾਂ ਦੇ ਕੰਨ ਵਿੱਚ ਮਾਸ ਦਾ ਮੁੰਦਰਾ ਸੀ।
اچھا۔
ਔਰ ਇਹਨਾਂ ਦੇ ਸਰੀਰ ਉੱਤੇ ਵੀ ਸੁਨਹਿਰੀ ਵਾਲ ਸੀਗੇ।
ਅੱਛਾ ਜੀ।
ਜਟਾਵਾਂ ਕਹਿ ਲਓ, ਜਟਾਵਾਂ ਤਾਂ ਬਾਅਦ ਚ ਪੈਂਦੀਆਂ ਨੇ।
ਹਾਂ ਜੀ, ਹਾਂ ਜੀ।
ਵਾਲ ਹੀ ਆਪਾਂ ਕਹਿ ਸਕਦੇ ਹਾਂ।
ਹਾਂ ਜੀ, ਹਾਂ ਜੀ, ਬਿਲਕੁਲ।
ਤੇ ਕਈ ਇਤਿਹਾਸਕਾਰ ਇਹ ਵੀ ਗੱਲ ਲਿਖਦੇ ਨੇ ਕਿ ਕੁਦਰਤੀ ਇਹਨਾਂ ਦੇ ਸਰੀਰ ਉੱਤੇ ਵਿਭੂਤੀ ਜਿਹੜੀ ਸੀ, ਉਹ ਵੀ ਬੜੀ ਹੈਗੀ। ਇੱਥੋਂ ਇਹ ਸਿੱਧ ਹੁੰਦਾ ਵੀ ਇਹ ਬਾਲਕ ਜਿਹੜਾ ਸੀ, ਇਹ ਵੀ ਕੋਈ ਅਵਤਾਰ ਹੈ। ਇਹ ਵੀ ਕੋਈ ਰੱਬੀ ਰੂਹ ਇਹਨਾਂ ਦੇ ਘਰ ਵਿੱਚ ਪੈਦਾ ਹੋਈ।
ਬਿਲਕੁਲ।
ਪਰ ਜਦੋਂ ਇਹਨਾਂ ਨੇ ਜਨਮ ਹੋਇਆ ਤੇ ਇਹ ਦਾਈ ਨੇ ਮਹਿਤਾ ਪਟਵਾਰੀ ਜੀ ਨੂੰ, ਬਾਬਾ ਨਾਨਕ ਜੀ ਨੂੰ, ਸੁਲੱਖਣੀ ਜੀ ਨੂੰ, ਇਹਨਾਂ ਨੂੰ ਵਧਾਈਆਂ ਦਿੱਤੀਆਂ ਨੇ।
ਹਾਂਜੀ।
ਤੇ ਭਾਈਆ ਜੈ ਰਾਮ ਜੀ, ਭੂਆ ਨਾਨਕੀ, ਸ਼੍ਰੀ ਪਰਮਾਨੰਦ ਜੀ, ਇਹਨਾਂ ਨੇ ਬਹੁਤ ਖੁਸ਼ੀਆਂ ਮਨਾਈਆਂ, ਕਿਉਂਕਿ ਇਹਨਾਂ ਦੇ ਘਰ, ਬਾਬਾ ਨਾਨਕ ਜੀ ਦੇ ਘਰ ਐਸਾ ਬਾਲ ਪੈਦਾ ਹੋਇਆ, ਭਾਵੇਂ ਕਿ ਬਾਬਾ ਨਾਨਕ ਜੀ ਆਪ ਵੀ ਅਵਤਾਰ ਸੀ, ਆਪ ਵੀ ਦੁਨੀਆ ਦੇ ਤਾਰਨਹਾਰੇ ਸੀ, ਪਰ ਲੱਛਣਾਂ ਤੋਂ ਲੱਗਦਾ ਸੀ ਕਿ ਇਹ ਬਾਲਕ ਜਿਹੜਾ, ਇਹ ਵੀ ਕੋਈ ਅਵਤਾਰੀ ਜੀ ਹੈ।
ਹਾਂਜੀ।
ਔਰ ਜਦੋਂ ਪੰਡਤ ਨੂੰ ਸੱਦਿਆ ਗਿਆ ਨਾਂ ਰੱਖਣ ਵਾਸਤੇ, ਤੇ ਪੰਡਤ ਨੇ ਵੀ ਵੇਖਿਆ ਹੈ ਕਿ ਇਹਨਾਂ ਦੇ ਲੱਛਣ ਜਿਹੜੇ ਨੇ ਉਹ ਅਵਤਾਰਾਂ ਵਾਲੇ ਨੇ, ਕਿਉਂਕਿ ਪਹਿਲਾਂ ਇਸ ਤਰ੍ਹਾਂ ਹੀ ਅੰਦਾਜ਼ਾ ਲਾਇਆ ਜਾਂਦਾ ਸੀ, ਜਿੱਦਾਂ ਇਸ ਤਰ੍ਹਾਂ ਦੇ ਲੱਛਣ ਹੋਣੇ ਨਾ, ਤੇ ਅੰਦਾਜ਼ਾ ਲਾਉਣਾ ਪੰਡਤਾਂ ਨੇ ਵੀ ਜਾਂ ਇਹ ਕੋਈ ਚੱਕਰਵਰਤੀ ਰਾਜਾ ਹੋਏਗਾ, ਜਾਂ ਅਵਤਾਰ ਹੋਏਗਾ, ਜਾਂ ਕੋਈ ਪੈਗੰਬਰ ਹੋਏਗਾ।
ਹਾਂਜੀ।
ਇਸ ਤਰ੍ਹਾਂ ਦੇ ਅੰਦਾਜ਼ੇ ਉਦੋਂ ਪੰਡਤ ਲਾਉਂਦੇ ਸੀ।
ਅੱਛਾ।
ਔਰ ਪੰਡਤ ਨੇ ਅੰਦਾਜ਼ਾ ਲਾ ਕੇ ਆਪਣਾ ਜੋਤਿਸ਼ ਦੇ ਹਿਸਾਬ ਨਾਲ ਇਹਨਾਂ ਦਾ ਨਾਂ ਸ਼੍ਰੀ ਚੰਦ ਰੱਖ ਦਿੱਤਾ।
ਅੱਛਾ ਜੀ।
ਔਰ ਸਮਾਂ ਆਪਣੀ ਚਾਲੇ ਚੱਲਿਆ। ਦੇਖੋ, ਇਹਨਾਂ ਲੱਛਣਾਂ ਤੋਂ ਲੱਗਦਾ ਸੀ ਕਿ ਇਹ ਉਦਾਸੀ ਸਾਧੂ ਹੋਣਗੇ, ਉਦਾਸੀ ਮਤ ਧਾਰਨ ਕਰਨਗੇ। ਹੁਣ ਉਦਾਸੀ ਮਤ ਜਿਹੜਾ ਹੈ, ਉਦਾਸੀ ਸ਼ਬਦ ਜਿਹੜਾ,
ਹਾਂਜੀ।
ਜੇ ਇਹਦੇ ਬਾਰੇ ਵਿਚਾਰ ਕੀਤੀ ਜਾਏ ਤੇ ਵਿਦਵਾਨਾਂ ਦਾ ਕਥਨ ਹੈ ਕਿ ਜਿਹੜੀ ਆਤਮਾ ਸੰਸਾਰ ਦੇ ਝਮੇਲਿਆਂ ਵੱਲੋਂ ਉਦਾਸ ਹੋ ਕੇ ਉਸ ਪਰਮਾਤਮਾ ਨਾਲ ਜੁੜੀ ਹੈ, ਉਹਨੂੰ ਆਪਾਂ ਉਦਾਸੀ ਕਹਿੰਦੇ ਹਾਂ। ਭਾਵੇਂ ਕਿ ਧਰਮ ਹੋਰ ਵੀ ਚੱਲੇ, ਭਾਵੇਂ ਕਿ ਕਈ ਰਾਜੇ ਵੀ, ਇਹਨਾਂ ਵੀ ਜਦੋਂ ਉਪਨਾਮ ਹੋਇਆ ਇਹਨਾਂ ਦਾ ਮਨ ਜਨਤਾ ਵੱਲੋਂ, ਸੰਸਾਰ ਵੱਲੋਂ, ਇਹਨਾਂ ਨੇ ਵੀ ਜੰਗਲਾਂ ਵਿੱਚ ਜਾ ਕੇ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਮਹਾਤਮਾ ਬੁੱਧ ਵਰਗੇ ਜਿਹੜੇ ਸੀ, ਹਾਂਜੀ, ਇਹਨਾਂ ਨੇ ਵੀ ਭਗਤੀ ਕਰਨੀ ਸ਼ੁਰੂ ਕਰ ਦਿੱਤੀ, ਪਰ ਉਹ ਬੁੱਧ ਧਰਮ ਹੋ ਗਿਆ। ਇੱਥੇ ਇਹ ਉਦਾਸੀ ਧਰਮ ਹੈ।
ਅੱਛਾ।
ਔਰ ਉਦਾਸੀ ਦਾ ਮਤਲਬ ਵੀ ਇਹੀ ਹੈ ਕਿ ਜਿਹੜਾ ਸੰਸਾਰ ਦੇ ਝਮੇਲਿਆਂ ਵੱਲੋਂ, ਸੰਸਾਰ ਦੇ ਝੰਜਟਾਂ ਵੱਲੋਂ, ਸੰਸਾਰ ਦੇ ਮੋਹ ਵੱਲੋਂ ਉਦਾਸ ਹੋ ਕੇ ਜਿਸ ਨੇ ਪਰਮਾਤਮਾ ਨਾਲ ਲਿਵ ਲਾਈ ਜਿਹੜੀ ਆਤਮਾ ਨੇ, ਉਹਨੂੰ ਆਪਾਂ ਉਦਾਸੀ ਕਹਿੰਦੇ ਹਾਂ।
ਬਿਲਕੁਲ ਜੀ।
ਔਰ ਸਮਾਂ ਆਪਣੀ ਚਾਲ ਚੱਲਿਆ, ਥੋੜ੍ਹੇ ਇਹ ਜਵਾਨ ਹੋਏ, ਖੇਡਣ ਮੱਲਣ ਦੀ ਅਵਸਥਾ ਆਈ, ਹਾਂਜੀ, ਜਿਹੜੀ ਕਿ ਆਪਾਂ ਪੰਜਵੀਂ ਅਵਸਥਾ ਗੁਰਬਾਣੀ ਦੇ ਹਿਸਾਬ ਨਾਲ ਕਹਿੰਦੇ ਹਾਂ, ਕਿਉਂਕਿ ਮਨੁੱਖ ਦੀਆਂ ਜਿਹੜੀਆਂ ਨਾ ਇਹ 10 ਅਵਸਥਾਵਾਂ ਨੇ ਗੁਰਬਾਣੀ ਦੇ ਹਿਸਾਬ ਦੇ ਨਾਲ।
ਅੱਛਾ ਜੀ।
ਕਿਉਂਕਿ ਗੁਰਬਾਣੀ ਦਾ ਪਾਵਨ ਫਰਮਾਨ ਹੈ, ਪਹਿਲੇ ਪਿਆਰ ਲਗਾ ਥਨ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਇਆ ਭਾਬੀ ਬੇਬ, ਚੌਥੇ ਪਿਆਰ ਅਪੰਨੀ ਖੇਡ, ਚੌਥੀ ਅਵਸਥਾ ਹੈ।
ਅੱਛਾ ਜੀ।
ਚੌਥੇ ਪਿਆਰ ਅਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨ ਪੁੱਛੇ ਜਾਤ, ਸਤਵੇਂ ਸੰਝ ਕੀਆ ਘਰਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨੌਵੇਂ ਤੌਲੇ ਉਭੇ ਛਾਹ, 10ਵੇਂ ਦੰਦਾ ਹੋਆ ਸੁਆਹ, ਗਏ ਗੀਤ ਪੁਕਾਰੀ ਤਾ, ਉੱਡਿਆ ਹੰਸ ਦਸਾਈ ਰਾਹ।
ਅੱਛਾ।
ਇਹ 10 ਅਵਸਥਾਵਾਂ ਮਨੁੱਖ ਦੀਆਂ ਨੇ, ਮਨੁੱਖੀ ਜ਼ਿੰਦਗੀ ਦੀਆਂ।
ਠੀਕ ਹੈ ਜੀ।
ਔਰ ਚੌਥੀ ਅਵਸਥਾ ਜਿਹੜੀ ਹੈ, ਇਹ ਖੇਡਣ ਦੀ ਹੋਇਆ ਕਰਦੀ।
ਅੱਛਾ ਜੀ।
ਤੇ ਭਗਵਾਨ ਬਾਬਾ ਸ਼੍ਰੀ ਚੰਦਰ ਜੀ ਇਹ ਘਰ ਦੇ ਵਿੱਚ ਖੇਡਦੇ ਫਿਰਦੇ ਨੇ।
ਅੱਛਾ ਜੀ।
ਤੇ ਭੂਆ ਨਾਨਕੀ ਤੇ ਮਾਤਾ ਸੁਲੱਖਣੀ ਇਹ ਆਪਣੇ ਘਰੇਲੂ ਘਰ ਦੇ ਕਾਰੋਬਾਰ ਵਿੱਚ ਰੁੱਝੀਆਂ ਹੋਈਆਂ ਨੇ।
ਹਾਂਜੀ।
ਇੰਨੇ ਚਿਰ ਨੂੰ ਇੱਕ ਸਾਧੂ ਨੇ ਆਣ ਕੇ ਦਰਵਾਜ਼ੇ ਤੇ ਅਲਖ ਜਗਾਈ, ਆਵਾਜ਼ਾ ਦਿੱਤਾ ਭਿੱਖਿਆ ਵਾਸਤੇ, ਭਈ ਭਿੱਖਿਆ ਪਾਓ, ਹਾਂਜੀ, ਦਕਸ਼ਣਾ ਪਾਓ, ਦਾਨ ਦਕਸ਼ਣਾ ਦਿਓ। ਆਵਾਜ਼ਾ ਦਿੱਤਾ। ਨਾ ਤਾਂ ਮਾਤਾ ਸੁਲੱਖਣੀ ਨੇ ਸੁਣਿਆ, ਨਾ ਹੀ ਭੂਆ ਨਾਨਕੀ ਨੇ ਸੁਣਿਆ, ਕਿਉਂਕਿ ਆਪੋ ਕੋਈ ਕਾਰੋਬਾਰ ਵਿੱਚ ਰੁੱਝੀਆਂ ਹੋਈਆਂ ਸੀ।
ਹਾਂਜੀ। ਬਿਲਕੁਲ ਜੀ।
ਔਰ ਭਗਵਾਨ ਬਾਬਾ ਸ਼੍ਰੀ ਚੰਦਰ ਜਿਹੜੇ ਸੀ, ਇਹਨਾਂ ਦੇ ਕੰਨੀਂ ਆਵਾਜ਼ ਪਈ।
ਅੱਛਾ।
ਇਹਨਾਂ ਨੇ ਵੇਖਿਆ ਕਿ ਬਾਹਰੋਂ ਕੋਈ ਆਵਾਜ਼ ਆਈ ਹੈ। ਇਹ ਭੱਜ ਕੇ ਗਏ ਨੇ।
ਅੱਛਾ ਜੀ।
ਛੋਟੇ ਛੋਟੇ ਕਦਮਾਂ ਨਾਲ ਚੱਲ ਕੇ, ਤੇ ਇਹ ਦਰਵਾਜ਼ੇ ਵੱਲ ਨੂੰ ਗਏ ਨੇ ਤੇ ਕੀ ਵੇਖਿਆ ਕਿ ਇੱਕ ਸਾਧੂ ਖਲੋਤਾ ਹੋਇਆ।
ਹਾਂਜੀ।
ਸਾਧੂ ਕਹਿ ਲਓ, ਭਿਖਾਰੀ ਕਹਿ ਲਓ, ਕਿਉਂਕਿ ਆਪਾਂ ਥੋੜ੍ਹੀ ਜਿਹੀ ਹੋਰ ਦੁਨਿਆਵੀ ਬੋਲੀ 'ਚ ਆ ਜਾਈਏ, ਮੰਗਤਾ ਕਹਿ ਲਓ।
ਬਿਲਕੁਲ ਜੀ।
ਕਿਉਂਕਿ ਸਾਧੂ ਦੀ ਪਦਵੀ ਜਿਹੜੀ, ਇਹ ਤਾਂ ਬਹੁਤ ਉੱਚੀ ਹੈ, ਇਹਨੂੰ ਆਪਾਂ ਭਿਖਾਰੀ ਤੇ ਮੰਗਤੇ ਨਾਲ ਨਹੀਂ ਰਲਾ ਸਕਦੇ।
ਬਿਲਕੁਲ, ਬਿਲਕੁਲ।
ਔਰ ਜਿਸ ਵੇਲੇ ਭਗਵਾਨ ਬਾਬਾ ਸ਼੍ਰੀ ਚੰਦਰ ਜੀ ਦੇ ਉਸ ਭਿਖਾਰੀ ਨੇ ਦਰਸ਼ਨ ਕੀਤੇ ਆ ਨਾ,
ਹਾਂਜੀ।
ਤੇ ਉਹ ਤੇ ਹੈਰਾਨ ਪਰੇਸ਼ਾਨ ਹੋ ਗਿਆ, ਉਹਦਾ ਮਨ ਸ਼ਾਂਤ ਹੋ ਗਿਆ।
ਅੱਛਾ।
ਜੈਸਾ ਕਿ ਪਾਵਨ ਬਾਣੀ ਦਾ ਫਰਮਾਨ ਹੈ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ।
ਬਿਲਕੁਲ।
ਤਨ ਤੇ ਮਨ ਨਿਹਾਲ ਹੋ ਗਿਆ ਦਰਸ਼ਨ ਪਾ ਕੇ। ਔਰ ਉਹਨੇ ਜਿਹੜਾ ਦਰਸ਼ਨ ਪਾਏ ਆ, ਉਹਦਾ ਅਸਲ ਤੇ ਮਨ ਇਹ ਕਰਦਾ ਸੀ ਕਿ ਇਹ ਮੇਰੇ ਸਾਹਮਣੇ ਖਲੋਤੇ ਰਹਿਣ ਤੇ ਮੈਂ ਇਹਨਾਂ ਦਾ ਦਰਸ਼ਨ ਕਰਦਾ ਰਹਾਂ। ਔਰ ਫਿਰ ਭਗਵਾਨ ਬਾਬਾ ਸ਼੍ਰੀ ਚੰਦਰ ਜੀ ਨੇ ਵੇਖਿਆ ਕਿ ਇਹ ਕੋਈ, ਇਹਨੇ ਕੋਈ ਦਾਨ ਦਕਸ਼ਨਾ ਲੈਣੀ ਹੈ, ਆਵਾਜ਼ਾ ਦਿੱਤਾ।
ਹਾਂਜੀ।
ਵਾਪਸ ਆਏ ਘਰ, ਦਰਵਾਜ਼ੇ ਤੋਂ ਵਾਪਸ ਘਰ ਵੱਲ ਨੂੰ ਆਏ, ਕਮਰੇ ਵੱਲ ਨੂੰ।
ਹਾਂਜੀ।
ਔਰ ਜਦੋਂ ਕਮਰੇ ਵੱਲ ਨੂੰ ਆਉਂਦੇ ਨੇ ਤੇ ਉਹ ਜਿਹੜਾ ਭਿਖਾਰੀ ਸੀ, ਉਹਦੀ ਨਜ਼ਰ ਬਾਬਾ ਜੀ ਦੇ ਸਰੀਰ ਉੱਤੇ ਟਿਕੀ ਹੋਈ ਹੈ ਕਿ ਕਦੋਂ ਇਹ ਫੇਰ ਆਉਣ ਤੇ ਕਦੋਂ ਮੈਂ ਇਹਨਾਂ ਦੇ ਦਰਸ਼ਨ ਕਰਾਂ। ਇਹ ਬਾਹਰ ਆਉਂਦੇ ਆ ਵਾਪਸ, ਕਿਉਂਕਿ ਹੁਣ ਉਹਨਾਂ ਨੂੰ ਕੀ ਪਤਾ ਸੀ ਵੀ ਇੰਨਾ ਹੀ ਦਾਨ ਲੈ ਕੇ ਆ ਜਾਣਾ।
ਬਿਲਕੁਲ।
ਜਦੋਂ ਭਗਵਾਨ ਜੀ ਗਏ ਨੇ ਅੰਦਰ, ਉੱਥੇ ਇੱਕ ਮੁੱਠ ਭਰੀ ਹੈ, ਹਾਂਜੀ, ਬੋਰੀ ਦੇ ਵਿੱਚੋਂ। ਔਰ ਉਹ ਮੁੱਠ 'ਚ ਜਿੰਨੇ ਕੁ, ਕਿਉਂਕਿ ਛੋਟਾ ਹੱਥ ਸੀ, ਜਿੰਨੇ ਕੁ ਆਏ ਦਾਣੇ ਚਣਿਆਂ ਦੇ, ਉਹ ਉਹਨਾਂ ਨੇ ਮੁੱਠ 'ਚ ਲੈ ਕੇ ਤੇ ਆਏ ਨੇ ਭਿਖਾਰੀ ਕੋਲ ਤੇ ਕਹਿੰਦੇ, "ਲੈ ਬਾਬਾ, ਆਪ ਦਾਨ ਦਕਸ਼ਨਾ ਲਓ।" ਜਦੋਂ ਉਹਨਾਂ ਨੇ ਆਪਣੀ ਉਹ ਚਿੱਪੀ ਕੀਤੀ ਅਗਾਂਹ ਭਿਖਾਰੀ ਨੇ,
ਹਾਂਜੀ।
ਦਾਨ ਪਾਉਣ ਵਾਸਤੇ, ਉਹਨਾਂ ਜਦੋਂ ਭਗਵਾਨ ਨੇ ਮੁੱਠੀ ਖੋਲ੍ਹੀ ਤੇ ਉਹਦੇ 'ਚ ਹੀਰੇ ਤੇ ਜਵਾਹਰਾਤ ਸੀ। ਔਰ ਜਦੋਂ ਹੀਰੇ ਤੇ ਜਵਾਹਰਾਤ ਵੇਖੇ ਨੇ, ਤੇ ਹੈਰਾਨ ਹੋ ਗਿਆ। ਉਹਦਾ ਵਿਸ਼ਵਾਸ ਜਿਹੜਾ ਹੋਰ ਪੱਕਾ ਹੋ ਗਿਆ, ਦ੍ਰਿੜ ਹੋ ਗਿਆ। ਜਿੱਥੇ ਕਿ ਅੱਗੇ ਨਾ ਦਰਸ਼ਨ ਕਰਕੇ ਤਨ ਮਨ ਨਿਹਾਲ ਹੁੰਦਾ ਸੀ ਨਾ, ਉੱਥੇ ਮਨ ਨੇ ਹੋਰ ਆਵਾਜ਼ ਦਿੱਤੀ ਹੈ ਅੰਦਰੋਂ ਅੰਦਰੀ, ਹਾਂਜੀ, ਵੀ ਇਹ ਵਾਕਿਆ ਹੀ ਕੋਈ ਭਗਵਾਨ ਨੇ, ਵਾਕਿਆ ਹੀ ਪਰਮਾਤਮਾ ਦਾ। ਔਰ ਜਿਸ ਵੇਲੇ ਉਹ ਦਾਨ ਲੈ ਕੇ ਉਹ ਸਾਧੂ ਤੇ ਆਪਣੇ ਥੈਲੇ ਪਾ ਦਿੱਤੇ ਉਹਨੇ। ਔਰ ਇੰਨੇ ਚਿਰ ਨੂੰ ਭੂਆ ਨਾਨਕੀ,
ਹਾਂਜੀ।
ਇਹਨੇ ਵੇਖਿਆ, ਵੇਖ ਲਿਆ ਇਹਨੇ ਦਾਨ ਦਿੰਦਿਆਂ ਨੂੰ। ਭੂਆ ਨਾਨਕੀ ਨੇ ਕਿਹਾ, "ਪੁੱਤਰ, ਕਿ ਕਿੱਥੋਂ ਲਿਆ ਕੇ ਤੁਸਾਂ ਇਹ ਦਾਨ ਦਿੱਤਾ?"
ਹਾਂਜੀ।
ਤੇ ਭੂਆ ਜੀ ਨੂੰ ਨਾਲ ਲੈ ਲਿਆ, ਭੂਆ ਜੀ ਦੀ ਉਂਗਲ ਫੜ ਲਈ ਹੈ, "ਭੂਆ ਜੀ ਆਓ ਮੈਂ ਦੱਸਾਂ।" ਉਂਗਲ ਫੜ ਲਈ ਹੈ, ਉਂਗਲ ਫੜ ਕੇ ਤੁਰੇ ਜਾ ਰਹੇ ਨੇ ਤੇ ਜਾ ਕੇ ਕੀ ਵੇਖਿਆ, ਇਸ਼ਾਰਾ ਕਰ ਦਿੱਤਾ ਕਿ ਐਸ ਬੋਰੀ ਦੇ ਵਿੱਚੋਂ ਮੈਂ ਦਾਨ ਦਿੱਤਾ। ਔਰ ਭੈਣ ਨਾਨਕੀ ਇਹ ਹੈਰਾਨ ਹੋ ਗਈ, ਇਹ ਤੇ ਚਣੇ ਨੇ ਔਰ ਉਧਰ ਇਹ ਹੀਰੇ ਜਵਾਹਰਾਤ ਤੇ ਲਾਲ ਬਣ ਗਏ ਨੇ।
ایہناں دا من وی، ایہناں نے ویکھ لیا بئی ایہہ اوتاری جیو ہے۔ اور ایہناں نوں پہلاں ہی پتا سیگا کہ ایہناں دے گھر وچ کوئی نہ کوئی اوتاری جیو آئے گا۔
اچھا۔
بھین نانکی تے ماں سلکھنی ایہہ ਬਹੁਤ خوش ہوئیاں نیں۔
ਹਾਂਜੀ।
ਔਰ ਭੈਣ ਨਾਨਕੀ ਸੁਲੱਖਣੀ ਨੂੰ ਕਹਿ ਰਹੀ ਹੈ ਕਿ ਭਰਜਾਈ ਜੀ, ਤੁਸੀਂ ਬੜੇ ਭਾਗਾਂ ਵਾਲੇ ਹੋ, ਤੁਹਾਡਾ ਪਤੀ ਦੇਵ ਵੀ ਪਰਮਾਤਮਾ ਦਾ ਰੂਪ ਹੈ, ਤੁਹਾਡਾ ਪੁੱਤਰ ਜਿਹੜਾ ਇਹ ਵੀ ਪਰਮਾਤਮਾ ਦਾ ਰੂਪ ਹੈ। ਔਰ ਜਿਸ ਵੇਲੇ ਇੱਕ ਹੋਰ ਕਹਾਣੀ ਇਹਨਾਂ ਦੇ ਨਾਲ ਜੁੜਦੀ ਹੈ। ਇਹਨਾਂ ਨੇ, ਕਿਉਂਕਿ ਭਗਵਾਨ ਜੀ ਥੋੜ੍ਹੇ ਜਿਹੇ ਹੋਏ ਨੇ, ਜਵਾਨ ਹੋਏ ਨੇ।
ਹਾਂਜੀ।
ਇੰਨੇ ਜਵਾਨ ਵੀ ਨਹੀਂ ਕਿ ਆਪਾਂ ਭਰ ਜਵਾਨੀ ਵਿੱਚ ਵੀ ਨਹੀਂ ਕਹਿ ਸਕਦੇ, ਕਿਉਂਕਿ ਥੋੜ੍ਹਾ ਖੇਡਣ ਦੀ ਅਵਸਥਾ ਹੀ ਤੁਸੀਂ ਲਾ ਲਓ, ਥੋੜ੍ਹੀ ਸਿਆਣੀ ਹੋ ਗਈ।
ਹਾਂਜੀ।
ਔਰ ਇਹ ਘਰੋਂ ਬਾਹਰ ਚਲੇ ਜਾਂਦੇ ਸੀ। ਘਰੋਂ ਬਾਹਰ ਜਾ ਕੇ ਇਹਨਾਂ ਨੇ ਵੇਖਣਾ, ਜਿੱਧਰ ਕਿਤੇ ਜੰਗਲ ਦੇ ਵਿੱਚ ਜਾ ਕੇ ਤੇ ਬਹਿ ਰਹਿਣਾ, ਸਮਾਧੀ ਲਾ ਲੈਣੀ। ਔਰ ਜਿਹੜੇ ਜਾਨਵਰ ਸੀ, ਜੰਗਲੀ ਜਾਨਵਰ, ਉਹ ਇਹਨਾਂ ਦੇ ਆਲੇ ਦੁਆਲੇ ਬਹਿ ਜਾਂਦੇ ਸੀ, ਜਿਹੜੇ ਕਿ ਮਾਰਖੋਰ ਜਾਨਵਰ ਸੀ।
ਅੱਛਾ, ਅੱਛਾ।
ਕਿੱਥੇ ਸ਼ੇਰ ਵਰਗੇ ਜਾਨਵਰ, ਨਾਗ ਵਰਗੇ ਜਾਨਵਰ, ਇਹ ਜਿਹੜੇ ਸੀ, ਇਹ ਮਨੁੱਖ ਨੂੰ ਮਾਰ ਦਿੰਦੇ ਆ।
ਹਾਂਜੀ।
ਪਰ ਇਹਨਾਂ ਨੇ ਜਦੋਂ ਦਰਸ਼ਨ ਕੀਤੇ ਨਾ, ਇਹ ਭਗਵਾਨ ਦੇ ਆਲੇ ਦੁਆਲੇ ਬਹਿ ਜਾਂਦੇ ਨੇ।
ਅੱਛਾ।
ਔਰ ਮੰਨ ਲਓ ਸ਼ੇਰ, ਹਾਥੀ, ਨਾਗ, ਹਿਰਨ, ਐਸੇ ਮਾਰਖੋਰੇ ਜਾਨਵਰ ਜਿਹੜੇ ਸੀ, ਇਹ ਬਹਿ ਜਾਂਦੇ ਸੀ।
ਅੱਛਾ।
ਔਰ ਭਗਵਾਨ ਜੀ ਦਾ ਦਰਸ਼ਨ ਕਰਦੇ ਰਹਿੰਦੇ ਸੀ। ਮੰਨ ਲਓ ਕਿ ਇਹਨਾਂ ਦੀ ਰਾਖੀ ਕਰਦੇ ਰਹਿੰਦੇ ਸੀ।
ਅੱਛਾ।
ਜੇ ਭਗਵਾਨ ਜੀ ਜੋ ਬੈਠੇ ਜੰਗਲ ਦੇ ਵਿੱਚ, ਕਿਸੇ ਨੂੰ ਘਰੇ ਦੱਸ ਕੇ ਨਹੀਂ ਗਏ।
ਹਾਂਜੀ।
ਚੁੱਪ ਕਰਕੇ ਨਿਕਲ ਗਏ।
ਅੱਛਾ ਜੀ।
ਔਰ ਇੱਧਰ ਮਾਂ ਸੁਲੱਖਣੀ ਤੇ ਭੂਆ ਨਾਨਕੀ, ਇਹ ਬੜੇ ਚਿੰਤਾਤੁਰ ਹੋਏ ਆ, ਭਈ ਸ਼੍ਰੀ ਚੰਦ ਪਤਾ ਨਹੀਂ ਕਿੱਥੇ ਆ। ਇਹਨਾਂ ਨੇ ਲਾਗੇ ਚਾਗੇ ਵੇਖਿਆ, ਨਹੀਂ ਪਤਾ ਲੱਗਿਆ, ਨਹੀਂ ਕਿਤੇ ਦਿਸਿਆ। ਫਿਰ ਇਹਨਾਂ ਨੇ ਇੱਕ ਦੋ ਸਿਆਣੇ ਬੰਦਿਆਂ ਨੂੰ ਆਂਢੋ ਗੁਆਂਢੋਂ ਬੁਲਾ ਕੇ ਤੇ ਕਿਹਾ ਕਿ ਜਾਓ, ਵੇਖੋ ਕਿ ਸ਼੍ਰੀ ਚੰਦ ਕਿੱਥੇ ਹੈ।
ਹਾਂਜੀ।
ਔਰ ਜਿਸ ਵੇਲੇ ਉਹਨਾਂ ਨੇ ਆਗਿਆ ਲਈ ਆ ਤੇ ਆਗਿਆ ਲੈ ਕੇ ਤੁਰੇ ਨੇ ਲੱਭਣ, ਤੇ ਉਹ ਘਣੇ ਜੰਗਲ ਵਿੱਚ ਗਏ ਨੇ ਨਾ।
ਹਾਂਜੀ।
ਤੇ ਉੱਥੋਂ ਇਹ ਜੰਗਲ ਵਿੱਚੋਂ ਕਈ ਇਤਿਹਾਸਕਾਰ ਤੇ ਇਹ ਵੀ ਗੱਲ ਕਹਿੰਦੇ ਨੇ, ਉਹ ਰੁੱਖਾਂ ਦੇ ਵਿੱਚੋਂ ਧੂੰਆਂ ਨਿਕਲਦਾ ਵੀ ਦਿਸਿਆ।
ਅੱਛਾ।
ਤੇ ਕਈ ਕਹਿੰਦੇ ਨੇ ਕਿ ਵੈਸੇ ਹੀ ਸਮਾਧੀ ਲਾਈ।
ਧੂਣੀ ਲਾ ਕੇ ਬੈਠੇ ਨੇ।
ਹਾਂ, ਕਈ ਪਰ ਕੁਛ ਵੀ ਹੈ, ਇਹ ਬੈਠੇ ਜੰਗਲ ਵਿੱਚ ਨੇ। ਔਰ ਜਦੋਂ ਇਹਨਾਂ ਨੇ ਹੁਣ ਲੁਕ ਲੁਕ ਕੇ ਜਾ ਰਹੇ ਨੇ ਕਿਉਂਕਿ ਜੰਗਲੀ ਇਲਾਕਾ ਹੈ, ਔਰ ਜੰਗਲੀ ਇਲਾਕੇ ਦੇ ਵਿੱਚ ਇਹਨਾਂ ਨੂੰ ਵੀ ਪਤਾ ਹੈ ਕਿ ਕਿਤੇ ਮਾਰਖੋਰ ਜਾਨਵਰ ਸਾਨੂੰ ਮਾਰ ਨਾ ਦੇ।
ਬਿਲਕੁਲ ਜੀ।
ਕਿਤੇ ਸ਼ੇਰ ਨਾ ਆ ਜੇ, ਕਿਤੇ ਬਾਘ ਨਾ ਆ ਜੇ, ਕਿਤੇ ਕੋਈ ਹਾਥੀ ਨਾ ਆ ਜੇ, ਕੋਈ ਚੀਤਾ ਨਾ ਆ ਜੇ, ਕਿਤੇ ਮਾਰ ਨਾ ਦੇਣ ਸਾਨੂੰ।
ਬਿਲਕੁਲ ਜੀ।
ਇਹ ਲੁਕ ਲੁਕ ਕੇ ਜਾ ਰਹੇ ਨੇ ਔਰ ਇਹਨਾਂ ਵੇਖਿਆ ਰੁੱਖਾਂ ਦੀ ਬਹੁਤ ਝੰਗੀ ਜਿਹੀ ਬਣੀ ਜਿੱਥੇ ਭਗਵਾਨ ਜੀ ਬੈਠੇ।
ਹਾਂਜੀ।
ਔਰ ਭਗਵਾਨ ਜੀ ਨੇ ਚੌਂਕੜਾ ਲਾਇਆ, ਸਮਾਧੀ ਲੱਗੀ ਹੈ ਤੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਸੁਰਤ ਜੁੜੀ ਹੋਈ ਹੈ। ਔਰ ਜਿਸ ਵੇਲੇ ਇਸ ਭਗਵਾਨ ਜੀ ਨੇ, ਇਹਨਾਂ ਨੇ ਵੇਖਿਆ ਇੱਕ ਥੋੜ੍ਹੀ ਜਿਹੀ ਰੁੱਖਾਂ ਦੀ ਝੀਤ ਜਿਹੀ ਸੀ, ਉੱਥੋਂ ਦੀ ਇਹਨਾਂ ਨੇ ਵੇਖਿਆ ਕਿ ਭਗਵਾਨ ਜੀ ਤੇ ਉਹ ਬੈਠੇ ਆ। ਫਿਰ ਇਹਨਾਂ ਨੇ ਵੇਖਿਆ ਕਿ ਲਾਗੇ ਜੰਗਲੀ ਜਾਨਵਰ ਹੈ।
ਹਾਂਜੀ।
ਸ਼ੇਰ ਬੈਠਾ ਹੈ, ਹਾਥੀ ਹੈ।
ਅੱਛਾ ਜੀ।
ਫਿਰ ਚੀਤਾ ਬੈਠਾ ਹੈ, ਬਾਘ ਬੈਠਾ ਹੈ, ਨਾਗ ਬੈਠਾ ਲਾਗੇ। ਇਹ ਸਾਰੇ ਮਾਰੂ ਜਾਨਵਰ ਨੇ। ਇਹਨਾਂ ਨੇ ਵੇਖਿਆ ਵੀ ਬੈਠੇ ਨੇ। ਹੁਣ ਇੱਕ ਮਨ ਦੇ ਵਿੱਚ ਸੋਚਦੇ ਵੀ ਆ ਵੀ ਜੇ ਆਪਾਂ ਨਹੀਂ ਜਾਂਦੇ ਤੇ ਭੈਣ ਨਾਨਕੀ ਉਹਨਾਂ ਨੂੰ ਪਤਾ ਨਹੀਂ ਲੱਗ ਸਕੇਗਾ। ਉਹਨਾਂ ਨੇ ਘੱਲਿਆ ਸਾਨੂੰ, ਉਹਨਾਂ ਦੀ ਆਗਿਆ ਦਾ ਉਲੰਘਣ ਹੋਏਗਾ। ਜੇ ਅਸੀਂ ਜਾਂਦੇ ਹਾਂ, ਕਿਤੇ ਸਾਨੂੰ ਕੋਈ ਸ਼ੇਰ ਹੀ ਨਾ ਪੈ ਜਾਵੇ।
ਹਾਂਜੀ।
ਸਾਨੂੰ ਕੋਈ ਚੀਤਾ ਹੀ ਨਾ ਪੈ ਜਾਵੇ।
ਬਿਲਕੁਲ।
ਸਾਡੀ ਜਾਨ ਨੂੰ ਵੀ ਖਤਰਾ।
ਬਿਲਕੁਲ।
ਜਦੋਂ ਭਗਵਾਨ ਜੀ ਨੇ ਦੂਰੋਂ ਵੇਖਿਆ ਕਿ ਬੰਦੇ ਆ ਰਹੇ ਨੇ, ਤੇ ਭਗਵਾਨ ਜੀ ਨੇ ਇਹਨਾਂ ਜੰਗਲੀ ਜਾਨਵਰਾਂ ਨੂੰ ਇਸ਼ਾਰਾ ਕੀਤਾ ਕਿ ਜਾਓ। ਪਰ ਜਦੋਂ ਇਸ਼ਾਰਾ ਕੀਤਾ ਤੇ ਇਹ ਵਾਰੀ ਵਾਰੀ ਉੱਠ ਕੇ ਚਲੇ ਗਏ।
ਅੱਛਾ।
ਜਦੋਂ ਵਾਰੀ ਵਾਰੀ ਉੱਠ ਕੇ ਗਏ ਨੇ ਔਰ ਇਹ ਅੱਗੇ ਹੋ ਕੇ ਇਹਨਾਂ ਨੇ ਭਗਵਾਨ ਜੀ ਨੂੰ ਨਮਸਕਾਰ ਕੀਤੀ ਹੈ ਤੇ ਭਗਵਾਨ ਜੀ ਨੂੰ ਕਿਹਾ, ਭਗਵਾਨ ਜੀ, ਭੂਆ ਨਾਨਕੀ ਬੁਲਾਉਣ ਡਏ ਤੁਹਾਨੂੰ, ਮਾਤਾ ਸੁਲੱਖਣੀ ਬੁਲਾਉਣ ਡਏ। ਔਰ ਜਦੋਂ ਇਹਨਾਂ ਨੇ ਅੱਗੇ ਹੁਕਮ ਸੁਣਿਆ ਮਾਤਾ ਜੀ ਦਾ ਤੇ ਭੂਆ ਜੀ ਦਾ, ਤੇ ਉੱਠ ਕੇ ਨਾਲ ਤੁਰ ਪਏ ਨੇ। ਔਰ ਇੱਥੋਂ ਵੀ ਜਦੋਂ ਘਰ ਆਏ ਨੇ ਤੇ ਇੱਥੋਂ ਵੀ ਸਿੱਧ ਹੁੰਦਾ ਕਿ ਇਹ ਕੋਈ ਰੱਬੀ ਚੀਜ਼ ਹੈ, ਇਹ ਇੱਕ ਪਰਮਾਤਮਾ ਦੀ ਰੰਗੀ ਹੋਈ ਆਤਮਾ ਹੈ। ਇਸ ਕਰਕੇ, ਕਿਉਂਕਿ ਭਗਵਾਨ ਜੀ ਦੀਆਂ ਤੇ ਹੋਰ ਬਹੁਤ ਜ਼ਿਆਦੀਆਂ ਘਟਨਾਵਾਂ ਨੇ, ਪਰ ਮੈਂ ਜ਼ਿਆਦਾ ਆਪਣਾ ਵਿਸਥਾਰ 'ਚ ਨਹੀਂ ਜਾਣਾ ਚਾਹੁੰਦਾ, ਕਿਉਂਕਿ ਜਿੰਨਾ ਵਿਸਥਾਰ ਜਾਵਾਂਗੇ, ਓਨਾ ਵੀਡੀਓ ਵੀ ਲੰਮੀ ਬਣਦਾ ਹੈ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਠੱਠਾ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ। ਸਮੂਹ ਵਤਨ ਦੀ ਮਿੱਟੀ ਸਮੂਹ ਟੀਮ ਦਾ ਤੇ ਮੇਰੇ ਅਜ਼ੀਜ਼ ਮਿੱਤਰ ਸਰਦਾਰ ਜਸਵਿੰਦਰ ਸਿੰਘ ਸੰਧੂ ਸਾਹਿਬ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।